ਲਓ ਵੀ ਮਿੱਤਰੋ, ਜਿਹੜੀ ਪਾਕਿਸਤਾਨ ਤੇ ਇੰਡੀਆ ਦੀ ਜਿਹਨੇ ਜੰਗ ਲੱਗਣੀ ਹੈ ਜੀ, ਉਹਦੇ ਕਰਕੇ ਪੂਰੇ ਦੇ ਪੂਰੇ ਇੰਡੀਆ ਵਿੱਚ ਮਾਹੌਲ ਸਨਾਟਾ ਜਿਹੜਾ ਛਾ ਚੁੱਕਿਆ ਜੀ। ਲੋਕ ਆਪਣੇ ਘਰਾਂ ਦੇ ਵਿੱਚ ਜਿਹੜਾ ਡੀਜ਼ਲ ਤੇ ਪੈਟਰੋਲ ਭਰਾ ਭਰਾ ਲਿਜਾ ਰਹੇ ਨੇ ਜੀ। ਕਈ ਵੀ ਤੁਸੀਂ ਚੈੱਕ ਕਰ ਸਕਦੇ ਹੋ ਸਾਹਮਣੇ ਹੁਣ ਛੇ ਡਰਮ ਬੰਦਾ ਤੇਲ ਦੇ ਭਰਾਈ ਜਾਂਦਾ ਤੇ ਟਰੈਕਟਰਾਂ ਵਾਲੇ ਭਰਾਈ ਜਾਂਦੇ ਜੀ, ਪਿੱਛੇ ਗੱਡੀਆਂ ਦੀ ਲਾਈਨ ਲੱਗੀ ਹੋਈ ਆ। ਇਹ ਇੱਕ ਪੰਪ ਤੇ ਨਹੀਂ, ਹਰੇਕ ਪੰਪ ਤੇ ਜਿਹੜਾ ਇਸ ਤਰ੍ਹਾਂ ਹੋ ਰਿਹਾ ਜੀ। ਬਹੁਤ ਜ਼ਿਆਦਾ ਇਸ ਟਾਈਮ ਲੋਕਾਂ ਦੇ ਮਨਾਂ ਦੇ ਵਿੱਚ ਡਰ ਆਇਆ ਹੋਇਆ। ਚੈੱਕ ਕਰ ਸਕਦੇ ਹੋ ਸਾਰੇ ਪੰਪਾਂ ਦੇ ਉੱਤੇ ਐਵੇਂ ਹੀ ਜਿਹੜਾ ਪੂਰੇ ਦਾ ਪੂਰਾ ਇਕੱਠ ਹੈ ਜੀ। ਹੁਣ ਜਿਹੜੇ ਇਹ ਸਾਹਮਣੇ ਤੁਸੀਂ ਟਰੈਕਟਰ ਟਰਾਲੀਆਂ ਦੇਖ ਸਕਦੇ ਹੋ, ਇਹ ਕਹਿੰਦੇ ਜੀ ਰਾਤ ਨੂੰ ਜੇ ਲਾਈਟ ਬੰਦ ਹੁੰਦੀ ਹੈ ਤਾਂ ਜਿਹੜਾ ਸਾਡਾ ਸਾਰੇ ਦਾ ਸਾਰਾ ਕੰਮ ਖੜ੍ਹ ਜਾਂਦਾ ਜੀ, ਤਾਂ ਕਰਕੇ ਇਹ ਪੰਪਾਂ ਵਾਲੇ ਪੰਪਾਂ ਤੋਂ ਜਿਹੜੇ ਤੇਲ ਭਰਵਾ ਭਰਵਾ ਕੇ ਲਿਜਾ ਰਹੇ ਨੇ ਜੀ। ਜਿਹੜਾ ਵੀ ਇਹ ਤੇਲ ਆ ਇੱਕ ਦਿਨ ਦੇ ਵਿੱਚ ਘੱਟੋ ਘੱਟ 500 ਤੋਂ 600 ਲੀਟਰ ਜਿਹੜਾ ਲੱਗ ਜਾਂਦਾ ਜੀ। ਚੈੱਕ ਤੁਸੀਂ ਕਰ ਸਕਦੇ ਹੋ ਹੁਣ ਪੂਰੇ ਦਾ ਪੂਰਾ ਜਿਹੜਾ ਪੰਪ ਇੱਕ ਪੂਰੀ ਫੁੱਲ ਤਰ੍ਹਾਂ ਭਰ ਚੁੱਕਿਆ, ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ। ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਜਿਹਾ ਪੈਦਾ ਜਿਹੜਾ ਹੋਇਆ ਹੋਇਆ ਜੀ, ਕਿਉਂਕਿ ਬਠਿੰਡੇ ਦੇ ਵਿੱਚ ਜਿਹੜੀ ਜੀ ਦੋ ਤਿੰਨ ਘਟਨਾ ਇਹ ਹੋ ਚੁੱਕੀਆਂ ਨੇ, ਕਿਉਂਕਿ ਬਠਿੰਡਾ ਦੇ ਇੱਕ ਬੀੜ ਤਲਾਬ ਦੇ ਵਿੱਚ ਦੱਸਿਆ ਜਾਂਦਾ ਵੀ ਉੱਥੇ ਵੀ ਜਿਹੜਾ ਗੋਲਾਬਾਰੀ ਹੋਈ ਹੈ ਜੀ। ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ। ਕੱਲੀ ਕੱਲੀ ਚੀਜ਼ ਦਾ ਜਿਹੜਾ ਆਪਾਂ ਦੱਸਦੇ ਹਾਂ ਸਾਰੇ ਭਰਾਵਾਂ ਨੂੰ ਵੀ ਲੋਕਾਂ ਦੇ ਮਨਾਂ ਦੇ ਵਿੱਚ ਇੰਨਾ ਡਰ ਇੱਕ ਪੈਦਾ ਹੋ ਚੁੱਕਿਆ ਵੀ ਹੁਣ ਪੰਪਾਂ ਦੇ ਉੱਤੇ ਵੀ ਜਿਹੜਾ ਪੂਰੇ ਦਾ ਪੂਰਾ ਇਕੱਠ ਹੋਣਾ ਸਟਾਰਟ ਹੋ ਚੁੱਕਿਆ ਵੀ ਚਾਰੇ ਸਾਈਡਾਂ ਤੋਂ ਚੈੱਕ ਕਰ ਸਕਦੇ ਹੋ। ਇਹ ਇਸ ਟਾਈਮ ਅਸੀਂ ਬਠਿੰਡੇ ਦੇ ਭਾਗੀ ਬੰਦਰ ਪੰਪ ਦੇ ਉੱਤੇ ਖੜ੍ਹੇ ਹਾਂ ਜੀ, ਇੰਡੀਅਨ ਆਇਲ ਦੇ ਉੱਤੇ, ਜਿੱਥੇ ਕਿ ਲੋਕ ਪੂਰੇ ਦਾ ਪੂਰਾ ਜਿਹੜਾ ਪੰਪਾਂ ਤੋਂ ਤੇਲ ਭਰਵਾ ਭਰਵਾ ਆਪਣੇ ਘਰਾਂ 'ਚ ਲਿਜਾ ਰਹੇ ਆ ਜੀ। ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਆਪਾਂ ਸਾਰੇ ਭਰਾਵਾਂ ਨੂੰ ਚੈੱਕ ਵੀ ਕਰਾਉਣੇ ਆ, ਲੋਕਾਂ ਦੇ ਹੱਥਾਂ ਦੇ ਵਿੱਚ ਢੋਲੀਆਂ ਫੜੀਆਂ ਹੋਈਆਂ ਨੇ ਜੀ, ਫੁੱਲ ਜਿਹੜਾ ਵੀ ਆਪਣੀ ਸੇਫਟੀ ਲਈ ਇਹ ਜਿਹੜਾ ਕੰਮ ਚੱਲ ਰਿਹਾ ਜੀ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਜਿਹੜਾ 6-7 ਡਰਮ ਜਿਹੜੇ ਭਰਵਾ ਕੇ ਲਿਜਾ ਰਹੇ ਨੇ ਇਸ ਟਾਈਮ ਪੈਟਰੋਲ ਤੇ ਡੀਜ਼ਲ ਦੇ। ਸਾਹਮਣੇ ਵੀ ਗੱਡੀਆਂ ਦੀ ਪੂਰੀ ਦੀ ਪੂਰੀ ਜਿਹੜੀ ਲਾਈਨ ਲੱਗ ਚੁੱਕੀ ਹੈ ਜੀ ਇਸ ਟਾਈਮ, ਤੇ ਕਿੰਨੇ ਟਰੈਕਟਰ ਤੇ ਕਿੰਨੀਆਂ ਗੱਡੀਆਂ ਜਿਹੜੀਆਂ ਇੱਥੇ ਇਸ ਟਾਈਮ ਖੜ੍ਹੀਆਂ ਨੇ ਜੀ। ਚਾਰੇ ਸਾਈਡਾਂ ਤੋਂ ਭਰਾਵਾਂ ਨੂੰ ਆਪਾਂ ਚੈੱਕ ਕਰਵਾ ਰਹੇ ਹਾਂ, ਕਿਉਂਕਿ ਇੱਕ ਇਹ ਡਰ ਦਾ ਮਾਹੌਲ ਇਸ ਟਾਈਮ ਜਿਹੜਾ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਖਾਸ ਕਰਕੇ ਬਣ ਚੁੱਕਿਆ ਹੈ। ਕਿਉਂਕਿ ਦੇਖੋ ਜੀ, ਪੰਜਾਬ ਨਾਲ ਤਾਂ ਕਿਸੇ ਚੀਜ਼ ਦੀ ਕੋਈ ਲੜਾਈ ਹੈ ਹੀ ਨਹੀਂ। ਇਹ ਬਹੁਤ ਜਿਹੜਾ ਇਸ ਟਾਈਮ ਗਲਤ ਸਿਸਟਮ ਵੀ ਚੱਲ ਰਿਹਾ ਹੈ ਤੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਡਰ ਪੈਦਾ ਕਰ ਚੁੱਕਿਆ ਜੀ। ਸਰਕਾਰ ਨੇ ਵੀ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਕੀਤਾ ਹੈ। ਤੇ ਹੁਣ ਪੰਪਾਂ ਦੇ ਉੱਤੇ ਵੀ ਲਾਈਨਾਂ ਲੱਗੀਆਂ ਨੇ ਜੀ। ਬਾਕੀ ਪੂਰਾ ਸਹਿਮਾ ਸਾਈ ਦਾ ਜਿਹੜਾ ਮਾਹੌਲ ਆ, ਚਾਰੇ ਸਾਈਡਾਂ ਤੁਸੀਂ ਦੇਖ ਸਕਦੇ ਹੋ ਵੀ ਇੱਕ ਮਾਹੌਲ ਇਸ ਤਰ੍ਹਾਂ ਦਾ ਬਣ ਚੁੱਕਿਆ ਵੀ ਕਹਿ ਸਕਦੇ ਹਾਂ ਵੀ ਹੁਣ ਲੋਕਾਂ ਨੂੰ ਜਿਹੜਾ ਡਰ ਪੂਰੇ ਦਾ ਪੂਰਾ ਪੈਦਾ ਇਹ ਹੋ ਚੁੱਕਿਆ ਜੀ। ਜਿਹੜਾ ਇਹ ਡੀਜ਼ਲ ਤੇ ਪੈਟਰੋਲ ਲੋਕ ਲਿਜਾ ਰਹੇ ਨੇ ਆਪਣੇ ਰਾਤ ਨੂੰ ਜਨਰੇਟਰਾਂ ਦੇ ਵਿੱਚ ਪਾਉਣ ਵਾਸਤੇ ਕੁਛ, ਤੇ ਕੋਈ ਆਪਣੀਆਂ ਗੱਡੀਆਂ ਦੇ ਵਿੱਚ ਵੀ ਟੈਂਕੀਆਂ ਭਰਵਾ ਰਹੇ ਹੈ ਜੀ। ਜਿਵੇਂ ਹੁਣ ਵੀ ਅਸੀਂ ਇੱਧਰ ਬਠਿੰਡੇ ਜਾਣਾ ਸੀ, ਉਸ ਚੀਜ਼ਾਂ ਨੂੰ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਵਿੱਚ ਇੱਕ ਡਰ ਪੈਦਾ ਹੋ ਚੁੱਕਿਆ ਇਸ ਟਾਈਮ। ਸਾਰੇ ਪੰਪਾਂ ਦੇ ਉੱਤੇ ਪੂਰਾ ਇਕੱਠ ਹੈ। ਚਾਰੇ ਸਾਈਡਾਂ ਤੋਂ ਤੁਸੀਂ ਦੇਖ ਸਕਦੇ ਹੋ ਵੀ ਲੋਕ ਪੂਰੇ ਦੇ ਪੂਰੇ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਇੱਥੇ ਆ ਚੁੱਕੇ ਨੇ। ਇੱਧਰ ਜੀਪਾਂ ਵੀ ਆਈਆਂ ਹੋਈਆਂ ਨੇ ਜੀ ਸਾਹਮਣੇ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਕਹਿ ਸਕਦੇ ਹਾਂ ਵੀ ਪੂਰੇ ਦਾ ਪੂਰਾ ਇਕੱਠ ਜਿਹੜਾ ਹੋਇਆ, ਇਹ ਇੱਕ ਲੋਕਾਂ ਦੇ ਡਰ ਨਾਲ ਪੈਦਾ ਹੋਇਆ ਜੀ। ਗੱਡੀਆਂ ਦੇ ਉੱਤੇ ਜਿਹੜੀਆਂ ਟੈਂਕੀਆਂ ਭਰਾਈਆਂ ਜਾ ਰਹੀਆਂ, ਇੱਧਰ ਟਰੈਕਟਰ ਟਰਾਲੀਆਂ ਖੜੇ ਨੇ ਜੀ। ਚਲੋ ਆਪਾਂ ਤਾਂ ਕਹਿੰਦੇ ਆ ਵੀ ਸਾਰੇ ਕਿਤੇ ਮਾਹੌਲ ਜਿਹੜਾ ਸ਼ਾਂਤ ਰਹੇ ਜੀ, ਕੋਈ ਵੀ ਲੜਾਈ ਨਾ ਲੱਗੇ, ਕਿਉਂਕਿ ਇਸ ਚੀਜ਼ ਨਾਲ ਆਪਾਂ ਨੂੰ ਹੀ ਜਿਹੜਾ ਨੁਕਸਾਨ ਹੋਣਾ ਹੈ ਜੀ, ਆਮ ਲੋਕਾਂ ਦਾ ਨੁਕਸਾਨ ਹੋਣਾ ਹੈ। ਵੀ ਇਹ ਚੀਜ਼ਾਂ ਦਾ ਜਿਹੜਾ ਥੋੜਾ ਜਿਹਾ ਜੇ ਪਾਸਾ ਵੱਟਿਆ ਜਾਵੇ ਚੰਗਾ ਹੈ। ਇੱਕ ਜਿਹੜੇ ਖਬਰਾਂ ਵਾਲੇ ਵੀਰ ਖਬਰਾਂ ਦਿਖਾਉਂਦੇ ਨੇ, ਉਹਨਾਂ ਨੂੰ ਸਾਡੀ ਬੇਨਤੀ ਹੱਥ ਬੰਨ੍ਹ ਕੇ ਵੀ ਤੁਸੀਂ ਖਬਰਾਂ ਵਾਲੀਆਂ ਦਿਖਾਉਣੀਆਂ ਬੰਦ ਕਰ ਦਿਓ। ਜਿਹੜਾ ਕੁਝ ਹੋਈ ਜਾਂਦਾ ਆਪੇ ਪਤਾ ਲੱਗ ਜੂ ਲੋਕਾਂ ਨੂੰ। ਖਬਰਾਂ ਵਾਲੇ ਜਿਹੜੇ ਲੋਕ ਨੇ, ਇਹ ਉਹੀ ਡਰਾਈ ਜਾਂਦੇ ਨੇ ਜੀ ਜ਼ਿਆਦਾਤਰ। ਜਿੰਨੇ ਵੀ ਮੀਡੀਆ ਵਾਲੇ ਖਬਰਾਂ ਦਿਖਾਈ ਜਾਂਦੇ ਨੇ, ਜਿਹੜੇ ਨੇ ਖਬਰਾਂ ਚਲਾਈਆਂ ਵੀ ਇੰਡੀਆ ਦੇ ਵਿੱਚ ਆਹ ਹੋ ਗਿਆ, ਪੰਜਾਬ ਦੇ ਵਿੱਚ ਆਹ ਹੋ ਗਿਆ, ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਵੀ ਤੁਸੀਂ ਬੰਦ ਕਰਿਓ ਵੀਰੇ ਇੱਕ ਮਿੰਟ। ਜਿਹੜਾ ਤੁਸੀਂ ਇਹ ਖਬਰਾਂ ਦਿਖਾਈ ਜਾਂਦੇ ਹੋ ਘਰੇ ਬਹਿ ਕੇ ਵੀ ਆਹ ਚੀਜ਼ ਹੋ ਗਈ, ਇੱਥੇ ਬੰਬ ਫਟ ਗਿਆ, ਇੱਥੇ ਧਮਾਕੇ ਹੋ ਗਏ, ਵੀ ਉਹ ਚੀਜ਼ਾਂ ਤੁਸੀਂ ਬੰਦ ਕਰੋ। ਐਵੇਂ ਤੁਸੀਂ ਜ਼ਿਆਦਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਇਹ ਚੀਜ਼ਾਂ ਬੰਦ ਕਰੋ ਵੀਰੇ, ਠੀਕ ਹੈ। ਜਿਹੜਾ ਮੀਡੀਆ, ਸੋਸ਼ਲ ਮੀਡੀਆ ਜ਼ਿਆਦਾ ਚੱਲ ਰਿਹਾ ਵੀ ਇੱਥੇ ਆਹ ਚੀਜ਼ ਹੋ ਗਈ, ਬਠਿੰਡੇ ਦੇ ਵਿੱਚ ਆਹ ਚੀਜ਼ ਹੋ ਗਈ, ਜਿਹੜਾ ਕੁਝ ਹੋਣਾ ਉਹ ਤਾਂ ਹੋਣਾ ਹੀ ਹੋਣਾ ਹੈ। ਸਾਡੀ ਮੀਡੀਆ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੇ ਵੀ ਖਬਰਾਂ ਵਾਲੇ ਸਾਡੇ ਵੀਰ ਨੇ ਜ਼ਿਆਦਾ ਡਰਾਉਣ ਦੀ ਕੋਸ਼ਿਸ਼ ਕਰ ਰਹੇ ਆ, ਵੀ ਤੁਸੀਂ ਇਹ ਸਾਰਾ ਕੁਝ ਬੰਦ ਕਰੋ।